ਪ੍ਰਸ਼ਾਸਨ ਦੀ ਕਥਿਤ ਇਮਾਨਦਾਰੀ ਦੀਆਂ ਧੱਜੀਆਂ ਉਡਾਉਂਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਇੱਕ ਵਾਰ ਫਿਰ ਤੋਂ ਸਿਖਰ ਤੇ ਪਹੁੰਚਿਆ ਨਕਲੀ ਅਨਾਜ ਮੰਡੀਆਂ ਦਾ ਦੌਰ। ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਮੰਡੀ ਬਰੀਵਾਲਾ ਨਾਲ ਸੰਬੰਧਿਤ ਇੱਕ ਵੀਡੀਓ ਲਗਾਤਾਰ ਸਾਹਮਣੇ ਆਉਣ ਨੇ ਇੱਕ ਵਾਰ ਸਪਸ਼ਟ ਕਰ ਦਿੱਤਾ ਹੈ ਕਿ ਇਸ ਵਾਰ ਵੀ ਪ੍ਰਸ਼ਾਸਨ ਦੀ ਕਥਿਤ ਮਿਲੀ ਭੁਗਤ ਨਾਲ ਝੋਨੇ ਦੀ ਵੇਚ ਵਾਸਤੇ ਨਕਲੀ ਅਨਾਜ ਮੰਡੀਆਂ ਦੀ ਰੁੱਤ ਪੂਰੀ ਸਰਗਰਮ ਰਹੇਗੀ। ਇਸ ਵੀਡੀਓ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਨਕਲੀ ਅਨਾਜ ਮੰਡੀ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਸ ਨਕਲੀ ਮੰਡੀ ਵਿੱਚ ਬੈਠੇ ਮਜ਼ਦੂਰ ਉਕਤ ਵਿਅਕਤੀ ਦੇ ਕਿਸੇ ਵੀ ਸਵਾਲ ਦਾ ਸੰਤੁਸ਼ਟੀਜਨਕ ਜਵਾਬ ਨਹੀਂ ਦੇ ਸਕੇ, ਜਿਸ ਨੇ ਸਪਸ਼ਟ ਕਰ ਦਿੱਤਾ ਕਿ ਇਹ ਸਾਰੀਆਂ ਮੰਡੀਆਂ ਮਾਰਕੀਟ ਫੀਸ ਚੋਰੀ ਕਰਨ, ਬਾਹਰੀ ਰਾਜਾਂ ਦੀ ਲਿਆਂਦੀ ਹੋਈ ਜਿਣਸ ਨੂੰ ਸਥਾਨਕ ਜਿਣਸ ਨਾਲ ਰਲਾਉਣ ਮਿਲਾਉਣ ਅਤੇ ਜਿਣਸ ਦੀ ਕੁਆਲਿਟੀ ਨੂੰ ਕਮਜ਼ੋਰ ਕਰਨ ਦੇ ਇਰਾਦੇ ਸਮੇਤ ਪ੍ਰਸ਼ਾਸਨ ਦੀ ਕਥਿਤ ਮਿਲੀ ਭੁਗਤ ਨਾਲ ਇਹ ਮੰਡੀਆਂ ਚਲਾਈਆਂ ਜਾ ਰਹੀਆਂ ਹਨ। ਇਸ ਸੰਬੰਧੀ ਮੀਡੀਆ ਟੀਮ ਨੇ ਜਦੋਂ ਅਧਿਕਾਰੀਆਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਤਾਂ ਕਿਸੇ ਵੀ ਅਧਿਕਾਰੀ ਨੇ ਫੋਨ ਸੁਣਨਾ ਜ਼ਰੂਰੀ ਨਹੀਂ ਸਮਝਿਆ, ਪਰੰਤੂ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਕੋਈ ਵੀ ਅਧਿਕਾਰੀ ਜਾਂ ਉਕਤ ਫਰਮ ਨਾਲ ਸੰਬੰਧਿਤ ਧਿਰ ਆਪਣਾ ਪੱਖ ਰੱਖਣਾ ਚਾਹੇਗੀ ਤਾਂ ਉਸ ਨੂੰ ਵੀ ਅਸੀਂ ਪ੍ਰਮੁੱਖਤਾ ਨਾਲ ਦਿਖਾਉਣ ਲਈ ਵਚਨਬੱਧ ਹੋਵਾਂਗੇ।
ਕਿਹਦਾ ਝੋਨਾ ਤੋਲੀ ਜਾਂਦੇ ਹੋ?
ਸਾਨੂੰ ਕੋਈ ਫੋਟੋ ਸਾਡੀ ਕੋਈ ਫਾਇਦਾ।
ਨਹੀਂ, ਤੁਸੀਂ ਮਾਲ ਤੋਲਦੇ ਹੋ, ਕਿਹਦਾ ਮਾਲ ਤੋਲ ਰਹੇ ਹੋ?
ਜਿਹਦਾ ਮਰਜ਼ੀ ਹੋਵੇ।
ਜਿਹਦਾ ਮਰਜ਼ੀ ਹੋਵੇ। ਤੁਸੀਂ ਪੈਸੇ ਕਿਹਦੇ ਤੋਂ ਲਓਗੇ?
ਇਹਦਾ ਠੇਕੇਦਾਰ ਖੜਾ ਹੈ।
ਠੇਕੇਦਾਰ ਕੋਲ। ਠੇਕੇਦਾਰ ਸਾਹਿਬ ਬੋਲੋ,
ਕੀ ਬੋਲਣਾ?
ਤੁਹਾਨੂੰ ਕਿਹੜੇ ਆੜਤੀਏ ਨਾਲ ਆਇਆ? ਕਿਹਦਾ ਮਾਲ ਹੈ, ਜ਼ਿਮੀਂਦਾਰ ਦਾ ਹੈ ਕਿ ਆੜਤੀਏ ਦਾ
ਇਹ ਪਹਿਲਾਂ ਤਾਂ ਕਿਰਪਾਲ ਨੇ ਲਵਾਇਆ ਸੀ ਯਾਰ।
ਹੈ?
ਪਹਿਲਾਂ ਤਾਂ ਕਿਰਪਾਲ ਦਾ ਪਿਆ ਥੱਲੇ, ਉਸ ਨੇ ਲਵਾਇਆ ਸੀ।
ਅੱਛਾ, ਆੜਤੀਏ ਕਿਹੜੇ ਦਾ?
ਆੜ੍ਹਤੀਏ ਦਾ ਇਹ ਕਿਰਪਾਲ ਨੂੰ ਪਤਾ ਜੀ ਸਾਨੂੰ।
ਨਹੀਂ, ਤੁਸੀਂ ਆੜਤੀਏ ਨਾਲ ਕੰਮ ਕਰਦੇ ਹੋ ਕਿ ਗੁਰਪਾਲ ਨਾਲ ਕੰਮ ਕਰਦੇ ਹੋ?
ਨਹੀਂ, ਕਿਰਪਾਲ ਨੇ ਕਿਹਾ ਜੀ ਤੂੰ ਝੋਨਾ ਤੋਲ ਲੈ।
ਤੁਸੀਂ ਕਿਹਦੇ ਕੋਲ ਮਿਹਨਤ ਮਜ਼ਦੂਰੀ ਜਿਹੜੀ ਲੈਣੀ, ਕਿਹਦੇ ਕੋਲ ਲਓਗੇ? ਬੋਲੋ। ਕਿਸੇ ਆੜਤੀਏ ਦੇ ਅੰਡਰ ਲੱਗੇ ਹੋ ਕਿ ਵੈਸੇ ਹੀ ਤੁਰਦੇ ਫਿਰਦੇ ਕੰਮ ਤੇ ਆ ਗਏ?
ਇਹ ਤਾਂ ਦਿਹਾੜੀਦਾਰਾਂ ਵੀ ਤੁਰਦੇ ਫਿਰਦੇ ਫੜੇ ਆ।
ਦਿਹਾੜੀ ਕਿਹਦੇ ਤੋਂ ਲੈਂਦੇ ਹੋ?
ਦਿਹਾੜੀ ਹੁਣ ਬੰਦਾ ਸਾਡਾ ਕੋਈ ਫੜ ਲਿਆਉਂਦਾ, ਕੋਈ ਫੜ ਲਿਆਉਂਦਾ, ਕੀ ਨਾ
ਕਿਹੜੇ ਕੋਲ, ਕਿਹੜੇ ਬੰਦੇ ਕੋਲ ਫੜ ਕੇ ਲਿਆਉਂਦੇ?
ਰਾਹ ਖੜੇ ਹੀ ਮਿਲ ਜਾਂਦੇ ਆ ਕੀ ਪਤਾ।
ਕੌਣ ਮਿਲਦਾ?
ਮਜ਼ਦੂਰ ਹੀ ਲਿਆਉਂਦੇ ਫੜ ਕੇ ਆਪਣੇ।
ਐਂ ਤਾਂ ਕੋਈ ਜ਼ਿਮੀਂਦਾਰ ਨੇ ਰੱਖਣਾ ਹੁੰਦਾ, ਉਹ ਕਹਿ ਦਿੰਦਾ ਵੀ ਤੋਲ ਦੋ ਸਾਡਾ, ਉਹਦਾ ਤੋਲ ਦਾਂਗੇ।
ਠੀਕ ਆ। ਇਹ ਤੁਹਾਨੂੰ ਪਤਾ ਹੈ ਮਨਜ਼ੂਰੀ ਮਿਲੀ ਇਹਦੀ ਕਿ ਨਹੀਂ ਮਿਲੀ?
ਸਾਨੂੰ ਨੀ ਪਤਾ।
ਚੱਲੀ ਜਾਂਦੇ ਹਿਸਾਬ ਦਾ ਵਿੱਚ।